ਰਾਜਕੁਮਾਰ।
ਇੱਥੇ 550 ਸਾਲ ਪੁਰਾਣਾ ਇੱਕ ਕਿਲ੍ਹਾ, ਉਹਦੇ ਵਿੱਚ ਮੰਦਿਰ ਵੀ ਹੈ, ਕੀ ਇਤਿਹਾਸ ਹੈ ਇਹਦਾ?
ਇਤਿਹਾਸ ਇਹ ਪੁਰਾਣਾ 500 ਸਾਲ ਤੋਂ ਮੰਦਿਰ ਹੈ। ਮਹੰਤਾਂ ਦੇ ਟਾਈਮ ਦਾ ਮੰਦਿਰ ਹੈਗਾ। ਪਹਿਲੇ ਤੇ ਮਹੰਤਾਂ ਦੇ ਟਾਈਮ ਦੀ ਜਿਹੜੀ ਦੇਖ ਰੇਖ ਸੀ, ਵਧੀਆ ਹੁੰਦੀ ਸੀ। ਅਸੀਂ ਵੀ ਡਮਟਾਲ ਹੀ ਪੜ੍ਹੇ ਲਿਖੇ ਹਾਂ, ਪੰਜਵੀਂ ਤੱਕ ਸਾਡਾ ਸਕੂਲ ਹੁੰਦਾ ਰਿਹਾ ਤੇ ਸਾਰਾ ਕੁਝ ਵਧੀਆ ਹੀ ਮਹੰਤਾਂ ਦਾ ਟਾਈਮ ਚੱਲਦਾ ਪਿਆ ਸੀ। ਹੁਣ ਸਰਕਾਰ ਦੇ ਟੇਕ ਓਵਰ ਹੋਏ ਦਾ, ਆਪਣੇ ਡਮਟਾਲ ਮੰਡੀ ਦਾ ਵੀ ਕਿਰਾਇਆ ਆਉਂਦਾ, ਕ੍ਰੈਸ਼ਰਾਂ ਦਾ ਵੀ ਕਿਰਾਇਆ ਆਉਂਦਾ ਮੰਦਿਰ ਨੂੰ, ਤੇ ਮੰਦਿਰ ਦੀ ਜਿਹੜੀ ਡਿਵੈਲਪਮੈਂਟ ਸਹੀ ਨਹੀਂ ਹੋ ਰਹੀ ਇਸ ਵੇਲੇ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਮੰਦਿਰ ਦੀ ਸਾਡੀ ਬੌਲੀਆਂ ਪੁਰਾਣੀਆਂ, ਇਹ ਸੁੱਕ ਰਹੀਆਂ ਹੈਗੀਆਂ, ਇਹਦੀ ਵਧੀਆ ਤਰੀਕੇ ਨਾਲ ਦੇਖ ਰੇਖ ਹੋਵੇ ਤੇ ਜਿਹੜਾ ਮੰਦਿਰ ਦਾ ਕੰਮ ਰੁਕੇ ਦਾ, ਉਹ ਵੀ ਵਧੀਆ ਤਰੀਕੇ ਨਾਲ ਹੋਵੇ। ਸਾਡੀ ਸਰਕਾਰ ਅੱਗੇ ਇਹੋ ਅਪੀਲ ਆ ਕਿ ਜਿਹੜਾ ਸਾਡਾ ਡਮਟਾਲ ਮੰਦਿਰ ਹੈ, ਇਹ ਵਧੀਆ ਤਰੀਕੇ ਨਾਲ ਇਹਦਾ ਕੰਮਕਾਜ ਵਧੀਆ ਤਰੀਕੇ ਨਾਲ ਹੋਵੇ।
ਮੇਰਾ ਨਾਮ ਸਰ ਰਾਕੇਸ਼ ਕੁਮਾਰ ਅਤਰੀ ਹੈ।
ਭਾਈ, ਇੱਥੇ ਕਿਲ੍ਹਾ ਹੈ, ਕੀ ਇਤਿਹਾਸ ਹੈ ਇਹਦਾ, ਕੀ ਕਹਿਣਾ ਚਾਹੁੰਦੇ?
ਆਪਣੇ ਡਮਟਾਲ 'ਚ ਇੱਕ ਮਹੰਤਾਂ ਦੀ ਧਰਤੀ ਹੈ। ਇੱਥੇ ਸ਼੍ਰੀ ਠਾਕੁਰ ਰਾਮ ਗੋਪਾਲ ਜੀ ਦਾ ਮੰਦਿਰ ਹੈ ਪੁਰਾਣਾ, ਕੋਈ 475 ਸਾਲ ਪੁਰਾਣਾ ਲਗਭਗ, ਜਿਹੜਾ ਕਿ ਮਹੰਤਾਂ ਦੀ ਗੱਦੀ ਵਜੋਂ ਕੇ ਨਾਂ ਸੁਣਿਆ ਜਾਂਦਾ ਇਹਦਾ। ਔਰ ਇਹਨਾਂ ਦੀ ਮਤਲਬ ਪਹਿਲਾਂ ਬਹੁਤ ਸ਼ਰਧਾਲੂ ਇੱਥੇ ਆਉਂਦੇ ਸੀ, ਬਹੁਤ ਜ਼ਿਆਦਾ ਮੇਲੇ ਲੱਗਦੇ ਸੀ ਇੱਥੇ। ਆਪਣੇ ਰਾਮਨਵਮੀ ਨੂੰ, ਜਨਮ ਅਸ਼ਟਮੀ ਨੂੰ ਤਿਉਹਾਰ ਬੜੇ ਜੋਸ਼ ਉਲਾਸ ਨਾਲ ਮਨਾਇਆ ਜਾਂਦਾ ਸੀ। ਪਰ ਜਦੋਂ ਦਾ ਅੰਡਰਟੇਕ ਹੋਇਆ, ਉਸ ਤੋਂ ਬਾਅਦ ਥੋੜੀ ਗਵਰਨਮੈਂਟ ਅੰਡਰਟੇਕ ਹੋਇਆ, ਉਸ ਤੋਂ ਬਾਅਦ ਥੋੜੀ ਜਿਹੀ ਮੰਦਿਰ ਦੀ ਕੋਈ ਕੇਅਰ ਘੱਟ ਕੀਤੀ ਗਈ ਹੈ। ਵਿੱਚ ਵਿੱਚ ਕੰਮ ਚੱਲਦਾ, ਵਿੱਚ ਵਿੱਚ ਕੰਮ ਬੰਦ ਹੋ ਜਾਂਦਾ। ਪ੍ਰਾਚੀਨ ਇੱਕ ਇੱਥੇ ਬੌਲੀਆਂ ਜਿੱਥੇ ਪਾਣੀ 24 ਘੰਟੇ ਪਾਣੀ ਨਿਕਲਦਾ ਸੀ। ਸਰਦੀਆਂ 'ਚ ਗਰਮ ਪਾਣੀ ਨਾਲ ਨਹਾਉਂਦੇ ਸੀ ਲੋਕ, ਗਰਮੀਆਂ 'ਚ ਲਗਭਗ ਠੰਡਾ ਹੁੰਦਾ ਸੀ ਪਾਣੀ, ਨਹਾਉਣ ਦਾ ਬਿਲਕੁਲ ਸ਼ਰਧਾਲੂ ਨੂੰ ਮਜ਼ਾ ਆਉਂਦਾ ਸੀ। ਸ਼ਿਵਾਂ ਦਾ ਮੰਦਿਰ ਹੈ, ਬੋਲੀਆਂ ਲੋਕੀ ਪਾਣੀ ਢਾਲਣ ਜਾਂਦੇ ਸੀ, ਲੇਕਿਨ ਪਿਛਲੇ ਕਈ ਸਾਲਾਂ ਤੋਂ ਪਾਣੀ ਨਿਕਲਣਾ ਵੀ ਬੋਲੀਆਂ ਬੰਦ ਹੋ ਗਿਆ, ਮਤਲਬ ਲਗਭਗ ਪਾਣੀ ਸੁੱਕ ਹੀ ਗਿਆ, ਜਿਹਦੇ ਉੱਪਰ ਪ੍ਰਸ਼ਾਸਨ ਨੇ ਕੋਈ ਵੀ ਮਤਲਬ ਠੋਸ ਕਦਮ ਨਹੀਂ ਉਠਾਏ ਗਏ। ਨੋਰਮਲ ਕੰਮ ਕੀਤੇ ਗਏ, ਲੇਕਿਨ ਠੋਸ ਕਦਮ ਨਹੀਂ ਉਠਾਏ ਗਏ ਉਹਦੇ 'ਚ। ਔਰ ਇੰਨਾ ਪੁਰਾਣਾ ਮੰਦਿਰ ਦਾ ਕਿਲ੍ਹਾ ਹੋਣ ਦੇ ਬਾਵਜੂਦ, ਪੁਰਾਤੱਤਵ ਵਿਭਾਗ ਦਾ ਇੱਕ ਮਤਲਬ ਸੁਨਹਿਰੀ ਚੀਜ਼ ਹੋਣ ਦੇ ਬਾਵਜੂਦ ਇਹਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ ਗਿਆ। ਕਿਲ੍ਹਾ ਅੱਜ ਟੁੱਟਣ ਦੇ ਕਗਾਰ ਤੇ ਹੈ, ਬਿਲਕੁਲ ਹਾਲਤ ਉਹਦੀ ਖੰਡਰ ਹਾਲਤ ਹੋ ਚੁੱਕੀ ਹੈ ਔਰ ਸਰਕਾਰ ਨੇ ਔਰ ਪ੍ਰਸ਼ਾਸਨ ਨੇ ਇਸ ਉੱਪਰ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਸਾਡੇ ਲਗਭਗ ਲਾਗੇ ਹੀ ਕਾਠਗੜ੍ਹ ਮਹਾਦੇਵ ਜੀ ਦਾ ਮੰਦਿਰ ਹੈ। ਉੱਥੇ ਤੁਸੀਂ ਸੁਣਿਆ ਦੁਨੀਆ ਆਉਂਦੀ ਹੈ, ਦੁਨੀਆ ਭਰ ਤੋਂ ਲੋਕ ਸ਼ਰਧਾਲੂ ਆ ਰਹੇ ਹੈ ਔਰ ਉੱਥੇ ਤੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਔਰ ਲੋਕ ਸਾਰੇ ਇਸ ਜਗ੍ਹਾ ਤੋਂ ਹੀ ਲੰਘ ਕੇ ਜਾਂਦੇ ਨੇ। ਲੇਕਿਨ ਮੇਰਾ ਸਰਕਾਰ ਨੂੰ ਇਹ ਨਿਵੇਦਨ ਹੋਏਗਾ ਕਿ ਇਸ ਮੰਦਿਰ ਸ਼੍ਰੀ ਠਾਕੁਰ ਰਾਮ ਗੋਪਾਲ ਦੀ ਧਰਤੀ ਉੱਪਰ ਇਹ ਐਡਾ ਵੱਡਾ ਮੰਦਿਰ ਹੈ, ਜਿਹਦੀ ਇੱਕ ਪ੍ਰਮਾਣਿਕਤਾ ਵੀ ਹੈ। ਉਹ ਲੋਕ ਪਹਿਲਾਂ ਬੜੇ ਸ਼ਰਧਾਲੂ ਆਉਂਦੇ ਸੀ, ਲੋਕ ਵਰਤ ਰੱਖਦੇ ਸੀ, ਇੱਥੇ ਆਉਂਦੇ ਸੀ, ਮੇਲੇ ਲੱਗਦੇ ਸੀ, ਲੇਕਿਨ ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਸ ਵਜੋਂ ਇੱਥੇ ਸ਼ਰਧਾਲੂ ਵੀ ਘਟ ਗਏ ਔਰ ਲੋਕ ਕੋਈ ਆਉਂਦੇ ਵੀ ਨਹੀਂ। ਇਹਦਾ
ਇਹ ਕੀ ਮੌਕਾ ਜੀ?
ਜਦੋਂ ਗਵਰਨਮੈਂਟ ਨੇ ਅੰਡਰਟੇਕ ਕੀਤਾ ਸੀਗਾ, ਉਸ ਤੋਂ ਬਾਅਦ ਗਵਰਨਮੈਂਟ ਨੇ ਕਿਰਾਏ ਲਗਾਏ ਨੇ, ਇੰਡਸਟਰੀਆਂ ਨੂੰ ਕਿਰਾਏ ਲਗਾਏ ਨੇ, ਕ੍ਰੈਸ਼ਰ ਉਦਯੋਗ ਨੂੰ ਕਿਰਾਏ ਲਗਾਏ ਨੇ, ਦੁਕਾਨਾਂ ਨੂੰ ਕਿਰਾਏ ਲਗਾਏ ਨੇ ਔਰ ਕਈ ਕਈ ਵਿੱਚ ਵਿੱਚ ਘਰਾਂ ਨੂੰ ਕਿਰਾਏ ਲਗਾਏ ਗਏ ਨੇ। ਉੱਤੋਂ ਬਹੁਤ ਜ਼ਿਆਦਾ ਰੈਵਨਿਊ ਜਨਰੇਟ ਹੋ ਰਿਹਾ ਔਰ ਪੈਸਾ ਸਰਕਾਰ ਨੂੰ ਆ ਰਿਹਾ। ਉਸ ਪੈਸੇ ਦਾ ਹੀ ਸਹੀ ਤਰੀਕੇ ਨਾਲ ਸਰਕਾਰ ਯੂਜ਼ ਕਰਕੇ ਉਹ ਮੰਦਿਰ ਡਿਵੈਲਪਮੈਂਟ ਤੇ ਲਾਏ ਤੇ ਇਹ ਇੱਕ ਬਹੁਤ ਵਧੀਆ, ਬਹੁਤ ਤਗੜਾ ਇੱਕ ਆਪਣੇ ਟੂਰਿਸਟ ਹੱਬ ਬਣ ਸਕਦਾ ਹੈ, ਜਿਹਦੇ ਨਾਲ ਸ਼ਰਧਾਲੂ ਆਉਣਗੇ, ਸ਼੍ਰੀ ਰਾਮ ਗੋਪਾਲ ਮੰਦਿਰ ਦੀ ਧਰਤੀ ਤੇ ਮੱਥਾ ਟੇਕਣਗੇ ਔਰ ਆਪਣੀ ਮਨੋਕਾਮਨਾ ਦੀ ਪੂਰਨਾ ਕਰਨਗੇ ਔਰ ਉਸ ਦੇ ਨਾਲ ਹੀ ਸਾਡੇ ਇਲਾਕੇ ਦਾ ਵਿਕਾਸ ਹੋਵੇਗਾ।
ਮੇਰਾ ਨਾਮ ਬ੍ਰਿਜਮੋਹਨ ਸ਼ਰਮਾ ਜੀ।
ਪੰਡਤ ਜੀ, ਕਿੰਨਾ ਪੁਰਾਣਾ ਕਿਲ੍ਹਾ ਹੈ ਤੇ ਮੰਦਿਰ ਹੈ ਤੇ ਕੀ ਇਤਿਹਾਸ ਹੈ?
ਇਹ 550 ਸਾਲ ਲਗਭਗ ਪੁਰਾਣਾ ਜੀ, 1500 ਈਸਵੀ ਵਿੱਚ ਬਣਿਆ ਸੀਗਾ ਜੀ।
ਕਿਹੜੇ ਰਾਜੇ ਨੇ ਜਿਹੜੇ ਉਸ ਵੇਲੇ ਸ਼ਾਸਨ ਕਰਦੇ ਸੀ?
ਰਾਜਾ ਨੂਰਪੁਰ ਜਗ ਸਿੰਘ ਇਹ ਬੋਲਦੇ ਨੇ ਜੀ।
ਹਾਂਜੀ। ਇਸ ਮੰਦਿਰ ਦਾ ਨਿਰਮਾਣ ਕਿੱਦਾਂ ਹੋਇਆ?
ਇਹ ਬਣਿਆ ਸੀਗਾ 1500 ਈਸਵੀ ਵਿੱਚ, ਰਾਜਾ ਨੂਰਪੁਰ ਜਗ ਸਿੰਘ ਦਾ ਕਿਲ੍ਹਾ ਜੀ। ਤੇ ਕਹਿੰਦੇ ਵੀ ਬਾਬਾ ਜੀ ਆਏ ਪੰਡੋਰੀ ਧਾਮ ਤੋਂ, ਜਿੱਥੇ ਅੱਜਕੱਲ੍ਹ ਪਾਣੀ ਦੀਆਂ ਬੋਲੀਆਂ ਬਣੀਆਂ, ਇੱਥੇ ਬਹਿ ਕੇ ਉਹਨਾਂ ਤਪੱਸਿਆ ਕੀਤੀ। ਤਪੱਸਿਆ ਤੋਂ ਬਾਅਦ ਜਿਹੜੇ ਟਾਈਮ ਨਾਲ ਗਊਸ਼ਾਲਾ ਡੰਗਰ ਜਿਹੜੇ ਚਰਾਉਂਦੇ ਸੀ ਚਰਵਾਹੇ, ਤੇ ਇੱਕ ਦਿਨ ਉੱਥੇ ਆਏ, ਬਾਬਾ ਜੀ ਨੇ ਦੁੱਧ ਵਾਸਤੇ ਕਿਹਾ ਤੇ ਬੱਚਿਆਂ ਨੇ ਅਣਸੂਈ ਜਿਹੜੀ ਗਾਂ ਸੀ ਉਹ ਬਾਬਾ ਅੱਗੇ ਖੜੀ ਕਰਤੀ ਵੀ ਇਹਦਾ ਦੁੱਧ ਨਿਕਾਲ ਲਓ। ਤੇ ਬਾਬਾ ਜੀ ਤਪੱਸਿਆ ਤੋਂ ਉੱਠੇ ਨਾ, ਥਾਪੀ ਲਗਾਈ ਹੈ, ਉਹਦਾ ਹੀ ਦੁੱਧ ਜਿਹੜਾ ਉਹਨਾਂ ਨੇ ਕੱਢਤਾ। ਬੱਚਿਆਂ ਨੇ ਵੀ ਪੀਤਾ, ਆਏ ਗਏ ਨੂੰ ਵੀ ਮਿਲਿਆ। ਤੇ ਬੱਚਿਆਂ ਨੇ ਸ਼ਾਮ ਨੂੰ ਘਰ ਜਾ ਕੇ ਕਿਹਾ, ਤੇ ਉਹਨਾਂ ਦੇ ਜਿਹੜੇ ਮਾਂ-ਬਾਪ ਸੀਗੇ ਉਹ ਇਕੱਠੇ ਹੋ ਕੇ ਆ ਗਏ ਵੀ ਸਾਡੇ ਬੱਚਿਆਂ ਨੂੰ ਤੁਸੀਂ ਮਾਫ ਕਰ ਦਿਓ, ਤਾਂ ਉਹਨਾਂ ਨੇ ਕਿਹਾ ਬਾਬਾ ਜੀ ਨੇ ਵੀ ਤੁਹਾਨੂੰ ਅਗਲੀ ਸਮੱਸਿਆ ਕੀ ਹੈ? ਕਹਿੰਦੇ ਸਾਨੂੰ ਪਾਣੀ ਵਾਸਤੇ ਦੂਰ ਜਾਣਾ ਪੈਂਦਾ, ਕੋਈ ਇਸ ਚੀਜ਼ ਦਾ ਸਮਾਧਾਨ ਹੋ ਜਾਏ ਤਾਂ ਠੀਕ ਹੈ। ਫਿਰ ਉਹਨਾਂ ਨੇ ਤਪੱਸਿਆ ਤੋਂ ਬਾਅਦ ਦੁਬਾਰਾ ਉੱਠੇ ਜਿਸਲੇ, ਚਿਮਟਾ ਕੱਢਿਆ ਜਿੱਥੇ ਪਾਣੀ ਦਾ ਨਿਕਲ ਗਿਆ। ਤਾਂ ਇਸ ਚੀਜ਼ ਦਾ ਰਾਜਾ ਜੀ ਨੂੰ ਪਤਾ ਲੱਗਿਆ ਨੂਰਪੁਰ ਨੂੰ, ਤਾਂ ਉਹਨਾਂ ਨੇ ਫਿਰ ਇੱਥੇ ਆ ਕੇ ਆਪਣਾ ਕੀਤਾ, ਇਹਨਾਂ ਅੱਗੇ ਪ੍ਰਣਾਮ ਵਗੈਰਾ, ਆਸ਼ੀਰਵਾਦ ਲਿਆ ਇਹਨਾਂ ਦਾ। ਇਹਨਾਂ ਦੇ ਘਰ ਬੇਟਾ ਨਹੀਂ ਥਾ, ਚਲੋ ਇਹਦੇ ਆਸ਼ੀਰਵਾਦ ਨਾਲ ਟਾਈਮ ਨਾਲ ਜਾ ਕੇ ਇਹਦੇ ਘਰ ਪਰਿਵਾਰ ਹੋ ਗਿਆ। ਉਹਨਾਂ ਨੂੰ ਸੱਤ ਪੀੜ੍ਹੀ ਦਾ ਜਿਹੜਾ ਮਿਲ ਗਿਆ ਵੀ ਤੁਹਾਨੂੰ ਸੱਤ ਪੀੜ੍ਹੀ ਤੱਕ ਇੱਕ ਹੀ ਚੱਲੇਗਾ।
ਉਹਦੇ ਬਾਅਦ ਫਿਰ ਰਾਜੇ ਵੱਲੋਂ ਕੀ ਕੀਤਾ ਗਿਆ?
ਰਾਜੇ ਵੱਲੋਂ ਫਿਰ ਜਿਹੜੇ ਬਾਬਾ ਜੀ ਸੀਗੇ, ਉਹਨਾਂ ਨੇ ਜ਼ਮੀਨ ਜਿਹੜੀ ਸੀਗੀ ਦੀ ਬਾਬਾ ਜੀ ਨੂੰ ਦੇ ਦਿੱਤੀ। ਉਹ ਪੰਡੋਰੀ ਧਾਮ ਤੋਂ ਆਏ ਸੀ ਤੇ ਬਾਬਾ ਜੀ ਫਿਰ ਉਸ ਤੋਂ ਬਾਅਦ ਰਹਿਣ ਲੱਗੇ ਇੱਥੇ।
ਤਾਂ ਮੰਦਿਰ ਵੀ ਉਹਨਾਂ ਵੱਲੋਂ ਨਿਰਮਾਣ ਕਰਾਇਆ ਗਿਆ?
ਮੰਦਰ ਨੂਰਪੁਰ ਰਾਜਾ ਜਗ ਸਿੰਘ।